ਬੈਠੇ ਆ ਸਾਰੇ। ਇੱਕ ਆ ਬਈ ਬੱਚਾ ਕੱਢ ਲਿਆ ਯਾਰ ਕੀਤਾ ਆ, ਤੇ ਹੁਣ ਵਿਚਾਰਾ ਵਿੱਚ ਹੀ ਰਹੀ, ਗਜਾਇਆ ਨਹੀਂ ਜਾਣਾ। ਤੇ ਇੱਧਰ ਇੱਕ ਹੀ ਕਬੂਤਰੀ ਰਹਿ ਗਈ, ਇਹਨੂੰ ਆਪਾਂ ਦਈਏ ਪੱਟ ਕਬੂਤਰੀ, ਪਰ ਇਹ ਚੋਗ ਦਿੰਦੀ ਆ ਬੱਚੇ ਨੂੰ ਯਾਰ ਇਹ। ਤੇ ਬਈ ਬਾਬੇ ਪਾਈਏ ਪਾਣੀ ਪੂਣੀ, ਕੁੰਡਾ ਬਾਹਰ ਕੱਢ ਲਈਏ ਯਾਰ। ਵਾਹਿਗੁਰੂ ਵਾਹਿਗੁਰੂ। ਕੁੰਡਾ ਬਾਹਰ ਕੱਢ ਲਈਏ ਬਾਬੇ ਕੁੰਡਾ, ਪਾਣੀ ਦੇਈਏ ਡੋਲ। ਪਾਣੀ 'ਚ ਯਾਰ ਹੱਥ ਜਿਹਾ ਮਾਰਦੀ ਆ ਮਾੜਾ ਜਿਹਾ ਨਾ, ਗੰਦਾ ਹੋਇਆ ਪਿਆ ਵਿੱਚੋਂ ਕੁੰਡਾ। ਐਵੇਂ ਰੱਬ ਨਾ ਕਰੇ ਕੋਈ ਬਿਮਾਰੀ ਧਮਾਰੀ ਆ ਜਾਂਦੀ ਹੈ। ਉਹ ਤੇਰੇ ਨਾਮ ਤੋਂ ਮੈਂ ਨਾ ਮਾਨੂੰ। ਕੱਲ੍ਹ ਬਾਬੇ ਪਾਊਡਰ ਪਾਇਆ ਸੀ ਬਈ ਯਾਰ ਟੈਟਰਾਸਾਈਕਲਿਨ ਦਾ, ਉਹਦੇ ਕਰਕੇ ਨਾ ਪੀਲਾ ਜਿਹਾ ਹੋ ਗਿਆ ਕੁੰਡਾ। ਭੈਣ ਦੀ ਲੱਕੀ ਆ ਕੀ ਲੜ ਗਏ, ਇਹਨਾਂ ਨੂੰ ਦਾਣੇ ਪਾ ਦੀ ਯਾਰ ਬਈ। ਉਹ ਦਾਣੇ ਦਾਣੇ ਪਾ ਦੀਏ ਨੀ। ਪਤੰਗ ਲੱਗ ਗਏ ਬਾਈ ਉੱਡਣ ਯਾਰ, ਪਤੰਗ ਤੋਂ ਖਾਸੇ ਉੱਡੀ ਜਾਂਦੇ ਆ, ਹੋ ਉੱਡੀ ਜਾਂਦੇ। ਦਾਣੇ ਪਾਈਏ ਯਾਰ ਇਹਨਾਂ ਨੂੰ। ਚੱਲ ਪੁੱਤ ਚੱਲ ਜੰਮੋ ਥੱਲੇ ਚੱਲ, ਚੱਲ ਮੇਰਾ ਸ਼ੇਰ ਪੁੱਤ ਭੱਜ ਕੇ। ਸਾਈਡ ਤੇ ਰੱਖੀਏ ਆ ਬਈ। ਇੱਕ ਆਪਾਂ ਬਦਾਮ ਰੋਗਨ ਦਿੰਦੇ ਹੁੰਦੇ ਆ ਕਬੂਤਰਾਂ ਨੂੰ, ਦਾਣਿਆਂ ਤੋਂ ਬਾਅਦ ਦੋ ਦੋ ਤਿੰਨ ਤਿੰਨ ਬੂੰਦਾਂ ਮੂੰਹ 'ਚ ਪਾ ਦਈਦੀਆਂ। ਵਧੀਆ ਚੀਜ਼ ਆ, ਕੋਈ ਭਰਾ ਹੋਵੇ ਤਾਂ ਪਾ ਲਿਆ ਕਰੋ। ਇਹ ਬਾਜ਼ਾਰੋਂ ਮਿਲ ਜਾਂਦਾ ਆਪਣੇ ਡਾਬਰ ਦਾ, ਸੌ ਕੁ ਰੁਪਏ ਦੀ ਡੱਬੀ ਆ ਤੇ ਇੱਕ ਡੱਬੀ ਆ ਵਾਧੂ ਆ। ਜਿਹੜੇ ਪੱਠੇ ਤੁਹਾਡੇ ਡਾਊਨ ਵਾਲੇ ਦੋ ਦੋ ਤਿੰਨ ਤਿੰਨ ਬੂੰਦਾਂ ਪਾ ਲਿਓ। ਰਾਤ ਕਣਕ ਪਾਈ ਸੀ ਤੇ ਥੋੜ੍ਹੀ ਜਿਹੀ ਛੱਡਤੀ ਸ਼ੇਰਾਂ ਨੇ, ਪਾ ਦਾਣੇ ਪਾ ਦਿੰਦੇ ਆ, ਵਾਧੂ ਆ। ਟਰੇ ਲਿਬੜੀ ਪਈ ਐ ਥੱਲੋਂ। ਚਲੋ ਬਹੁਤ ਆ ਬਾਬੇ ਇੰਨੇ ਦਾਣੇ ਪਾ ਹੀ ਦਈਏ ਯਾਰ ਥੋੜ੍ਹੇ ਜਿਹੇ ਹੋਰ ਰੱਖੀਏ ਇੱਥੇ। ਕੋਈ ਤਾਂ ਬਾਬੇ ਆਹ ਪਈ ਆ ਖੁਰਾਕ ਰਲਾਈ, ਸਾਰਾ ਕੁਝ ਹੀ ਪਾਇਆ ਹੋਇਆ ਇਹ 'ਚ। ਤੇ ਕੁਛ ਬਾਲਟੀ ਆ ਭਰੀ ਪਈ ਆ ਵੀਹ ਕਿੱਲੋ ਦੀ ਹੈ, ਵੀਹ ਕਿੱਲੋ ਦੀ ਆ। ਇਹਦੇ 'ਚ ਵੀ ਉਹੀ ਖੁਰਾਕ ਹੈ ਸਾਰੀ, ਛੋਲੇ, ਮੂੰਗੀ, ਸਰ੍ਹੋਂ, ਤਾਰਾ ਮੀਰਾ, ਅਲਸੀ। ਤੇ ਕਣਕ ਥੋੜ੍ਹੀ ਜਿਹੀ ਘੱਟ ਗਈ, ਫਿਰ ਕਣਕ ਹੋਰ ਪਾਈ। ਖੁਰਾਕ ਬਾਬੇ ਵਾਧੂ ਪਈ ਆ ਤੇ ਤਾਂ ਹੀ ਫਿਰ ਪਾ ਦਿੰਦੇ ਹੁਣ ਦੋ ਟਾਈਮ। ਖਾਣ ਬਾਅਦ ਥੋੜ੍ਹਾ ਚਿਰ ਹੀ ਪੈਣੀ ਹੁਣ ਤਾਂ ਖੁਰਾਕ ਥੋੜ੍ਹੀ ਪਾਵਾਂਗੇ ਬਾਬੇ, ਫਿਰ ਇਹਨਾਂ ਨੇ ਦੁਪਹਿਰੇ ਤਾਂ ਆਥਣੇ ਨਹੀਂ ਚੁਗਣੇ ਦਾਣੇ। ਚਲੋ ਦਾਣੇ ਦੇਈਏ ਇਹਨਾਂ ਨੂੰ ਪਾ ਕਰਾਂ। ਚੱਲ ਜੰਮੂ ਆਇਆ ਆਇਆ ਭੱਜਿਆ, ਆਇਆ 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 ਭੱਜਿਆ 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 ਭੱਜਿਆ, ਆਇਆ ਆਇਆ ਆਇਆ।
ਲੈ ਵੀ ਬਾਬੇ ਦਾਣੇ ਲਈਏ ਪਾ। ਨਿੱਕੇ ਨਾ ਦਾਣੇ ਜਿਹੇ ਪਤਾ ਨੀ ਕਾਹਦੇ ਹੋਏ, ਥੋੜ੍ਹੀ ਜਿਹੀ ਨਾ ਕਦ ਦਾਣੇ ਪਾਏ ਸੀ ਯਾਰ, ਬਿੱਠਾਂ ਆ ਗਈਆਂ ਵਿੱਚ ਉਹਦੇ। ਕੱਢ ਦਈਏ ਬਾਹਰ, ਧਰ ਦਈਏ ਇਹਨਾਂ ਨੂੰ, ਫਿਰ ਆਪਾਂ ਚੁਗ ਲੈਣਗੇ ਵਿਚਾਰੇ। ਇਹ ਥੋੜ੍ਹੀ ਪਾਏ ਯਾਰ, ਹਿਸਾਬ ਨਾਲ ਪਾਏ ਨਾ ਬਈ, ਫਿਰ ਹੱਥ ਨੇ ਬਾਬੇ ਫਿਰ ਇਹਨੇ ਚੁਗਣੇ ਨਹੀਂ ਯਾਰ। ਆਇਓ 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 ਆਇਓ। ਆ ਦੂਜੀ ਟਰੇ ਵੀ ਧਰ ਦਈਏ। ਲਓ ਕਹਿੰਦੇ ਦੂਜੀ ਟਰੇ ਵੀ ਧਰ ਦਈਏ ਬਾਬਿਓ, ਦੂਜੀ ਟਰੇ। ਖੜ ਜਾਓ ਪੁੱਤ, ਖੜ ਜਾਓ। ਆਇਓ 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 ਆਇਓ। ਚਲੋ ਚਲੋ ਓਏ ਆਇਓ, ਚਲੋ ਬਾਬੂ ਖਾਣ ਦੇ ਰਹਿਣ ਦਾਣੇ, ਕੁੱਤੇ ਡਰਦੇ ਆ ਵਿਚਾਰੇ। ਤੇ ਪਾਣੀ ਪਾ ਲਾਂ ਬਾਈ ਮੈਂ, ਪਾਣੀ ਪਾ ਲਈਏ ਤੇ ਫਿਰ ਕਰਦੇ ਹਾਂ ਆਪਾਂ ਬਲੌਗ ਸਟਾਰਟ। ਪਾਣੀ ਪਾ ਲਈਏ। ਇੱਕ ਸੱਚ ਬਾਬੇ ਕੰਮ ਦੀ ਚੀਜ਼ ਤਾਂ ਰਹਿ ਗਈ, ਕੰਮ ਦੀ ਚੀਜ਼ ਦੱਸਦੇ ਆਪਾਂ ਤੁਹਾਨੂੰ, ਕੰਮ ਦੀ ਚੀਜ਼ ਰਹਿ ਗਈ ਇੱਕ। ਆ ਬਈ ਆਪਾਂ ਚੀਜ਼ ਬਣਾ ਕੇ ਰੱਖੀ ਆ, ਤੁਹਾਨੂੰ ਦੱਸਦੇ ਹਾਂ ਕੀ ਇਹਦੇ ਇਹ ਚ ਬਈ। ਇੱਕ ਸੌਂਫ ਆ, ਜਮੈਣ ਆ ਤੇ ਆਪਣਾ ਥੋੜ੍ਹਾ ਜਿਹਾ ਪਾਈ ਅਦਰਕ ਤੇ ਵਿੱਚ ਕਾਲੀਆਂ ਮਿਰਚਾਂ, ਉਹਦਾ ਪਾਣੀ ਬਣਾਇਆ ਹੋਇਆ, ਉਹ ਵਿੱਚ ਥੋੜ੍ਹਾ ਜਿਹਾ ਪਾ ਦਿੰਦੇ ਹੁੰਦੇ ਆਪਾਂ, ਦਿਖਾਉਣੇ ਤੁਹਾਨੂੰ। ਕਬੂਤਰ ਤਾੜ ਰਖਾਨੇ ਨੀ ਸਾਡੇ ਹੱਥੋਂ ਰਗੜੇ। ਲੈ ਯਾਰ ਬਹੁਤ ਆ, ਬਹੁਤ ਆ, ਕਹਿੰਦੇ ਬਹੁਤ ਬਾਬੇ ਬਹੁਤ। ਤੇ ਲਓ ਯਾਰ ਦੂਜੇ ਖੁੱਡੇ ਦੇ ਵੀ ਕੁੰਡੇ ਕਾਂਡੇ ਚੱਕ ਲਈਏ ਬਾਬੇ, ਕੁੰਡੇ ਚੱਕ ਲਈਏ ਤੇ ਫੇਰ ਪਾਣੀ ਪੂਣੀ ਉਹਨਾਂ ਦਾ ਵੀ ਬਦਲ ਦਿੰਦੇ ਆਪਾਂ। ਐਡਾ ਬਾਈ ਬੋਲਣਾ ਬੋਲਣਾ ਤਾਂ ਆਉਂਦਾ ਨਹੀਂ, ਆਪਾਂ ਐਵੇਂ ਕਹਿ ਦਈਏ ਇੱਕ ਦੋ ਵੀਡੀਓ ਜਿਹੀਆਂ ਪਾਈਆਂ, ਮੈਂ ਫੇਰ ਪਾ ਦਿਆ ਕਰੀਏ। ਤੇ ਪਾਣੀ ਪਾ ਦਈਏ ਬਈ ਉਹਨੂੰ। ਉਹ ਸਾਡੇ ਹੱਥੋਂ ਰਗੜਿਆ ਜਾਊਗਾ ਤੇਰਾ ਯਾਰ ਰਕਾਨੇ ਨੀ। ਇਹਨਾਂ ਦਾ ਸੱਚ ਆ ਵੀ ਕੁੰਡਾ ਬਾਹਰ ਹੀ ਪਿਆ ਆ ਰਹੇ ਆ। ਆਈ ਸ਼ਾਬਾਸ਼, ਇਹ ਕੁੰਡਾ ਸੱਚ ਇੱਧਰ ਪਿਆ, ਭੁੱਲ ਗਿਆ ਯਾਰ। ਇੱਧਰ ਬਈ ਆ ਤੈਨੂੰ ਵੱਡੀਆਂ ਕਬੂਤਰੀਆਂ ਹੀ ਆ, ਇਹਨਾਂ ਦੇ ਬੱਚੇ ਯਾਰ ਲੈਣੇ ਰਹਿ ਗਏ ਐਤਕੀਂ। ਤੇ ਇੱਕ ਆਪਾਂ ਬਈ ਆ ਕਬੂਤਰੀ ਲਿਆਂਦੀ ਆਪਾਂ ਇਕਬਾਲ ਅੰਕਲ ਚੁੱਗਿਆ ਤੋਂ, ਮੈਂ ਦਾ ਡੱਕੀ ਜਿਹਾ ਫੋਕਸ ਕਰ ਲਾ। ਤੇ ਆ ਬੈਠੀ ਬਈ, ਧਿਆਨ ਨਾਲ ਵੇਖ ਲਓ, ਸਾਹ ਅੱਖੀ ਆ। ਇਹ ਲਿਆਂਦੀ ਕਬੂਤਰੀ ਆਪ ਬਹੁਤ ਚੰਗੀ ਆ, ਤੇ ਇਹਨੂੰ ਅਗਲੀ ਵਾਰੀ ਲਾਵਾਂ ਆਪਾਂ ਜੋੜੀਆਂ ਨੂੰ, ਫਿਰ ਵੇਖਾਂਗੇ ਕੀ ਕਹਿੰਦੀ ਹੈ। ਤੇ ਆ ਬੱਚੇ ਕਢਾ ਦੇ ਵਾਧੂ ਸੀ ਇਹਨੂੰ ਦਿੱਤੇ।
ਐਤਕੀਂ ਬੱਚੇ ਕਢਾਏ ਸੀ ਇਹਦੇ ਇਹਦੇ ਆਪਾਂ ਦੇਤਾ ਬਈ ਪਿੰਡ ਬੱਚਾ ਆ ਕਬੂਤਰੀਆਂ ਕਾਲੇ ਫੂੰਜੇ ਵਾਲੀ ਦਾ, ਤੇ ਇਹਦਾ ਬੱਚਾ ਆਪਾਂ ਲਾ ਲਿਆ ਬਈ ਅੱਡੇ। ਬੱਚਾ ਬਹੁਤ ਮੇਲ ਦਾ ਇਹਦਾ, ਲਾਲ ਚੀਨੀ ਦਾ। ਕਬੂਤਰੀ ਬਹੁਤ ਚੰਗੀ ਆ ਬਾਬਿਓ। ਲਓ ਨੇੜੇ ਕਰਕੇ ਸ਼ੌਂਕ ਕਰਾ ਦਈਏ। ਇਹਦਾ ਭੈਣ ਦੀ ਡੱਕੀ ਫੋਕਸ ਨਹੀਂ ਕਰਦਾ, ਖੜ ਜਾ ਯਾਰ ਬਾਬੇ, ਫੋਕਸ ਨਹੀਂ ਕਰਦਾ, ਹੁਣ ਕਰੂਗਾ। ਹਾਂ, ਆਹ ਵੇਖੋ, ਆਹ ਸੀ ਬਾਈ ਕਬੂਤਰੀ ਲਾਲ ਚੀਨੀ। ਤੇ ਇਹਦਾ ਪਾਣੀ ਬਦਲਦੀ ਆ ਬਾਬੇ ਹੁਣ ਆਪਾਂ ਕਹਿਣਾ। ਇਹ ਥੋੜੀ ਕੌੜਾ ਕਬੂਤਰੀ ਬਾਹਰ ਨੂੰ ਮਾਰਦੀ ਛਾਲ, ਬਾਹਰ ਕੱਢ। ਓਏ ਸ਼ਾਬਾਸ਼, ਅੜ ਜਾ ਮੇਰਾ ਸ਼ੇਰ। ਲਓ ਬਈ ਕੁੱਜੇ ਜੇ ਲੈ ਚਲੀਏ, ਕੁੱਜੇ ਲਿਆ ਕੇ ਫਿਰ ਪਾਣੀ ਦੇਈਏ ਬਦਲ, ਦਾਣੇ ਇਹਨਾਂ ਨੂੰ ਵੀ ਧਰ ਦਈਏ। ਸਾਡੇ ਹੱਥੋਂ ਰਗੜਿਆ ਜਾਊਗਾ ਤੇਰਾ ਯਾਰ ਰਕਾਨੇ ਨੀ, ਯੂਪੀ ਤੋਂ ਸ਼ੂਟਰ ਘੱਲਿਆ ਏ, ਕੋਈ ਕਾਂਡ ਨਾ। ਇੱਕ ਤਾਂ ਕੁੱਜਾ ਰਹਿ ਹੀ ਗਿਆ। ਬੱਚੇ ਯਾਰ ਬਈ ਕਢਾਏ ਪੰਦਰਾਂ ਸੋਲਾਂ ਬੱਚੇ ਕਢਾਏ ਸੀ, ਕੁਛ ਅੱਜ ਛੱਡੇ ਨਵੇਂ। ਦੂਜੀ ਤੀਜੀ ਉਡਾਈ ਤੀ ਘਰੋਂ ਹਨੇਰੀ ਆ ਗਈ ਉਦੋਂ, ਹਨੇਰੀ ਚਾਰ ਸੀਗੇ ਬੱਚੇ, ਬਾਰਾਂ ਇੱਕ ਵਜੇ ਹਨੇਰੀ ਲੈ ਗਈ ਚੱਕ ਕੇ ਤੇ ਉਹ ਆਏ ਨਹੀਂ ਵਾਪਸ। ਦੂਰਦਾਰ ਮਾਰੇ ਚੱਕ ਕੇ, ਮਤਲਬ ਇੱਧਰ ਜੋਧਪੁਰ ਕੰਨੀ ਮਾਰੇ ਬੱਚੇ ਤੇ ਉਹ ਵਾਪਸ ਨਹੀਂ ਮੁੜਿਆ ਗਿਆ ਬਈ ਉਹਨਾਂ ਤੋਂ। ਤੇ ਕੁਛ ਮਰ ਗਏ ਸੀ, ਕਬੂਤਰ ਢਿੱਲੇ ਹੋ ਗਏ ਤੇ ਬੱਚੇ ਗਣੇਤੇ ਜਿਹੇ ਰਹਿ ਗਏ ਚਾਰ ਪੰਜ। ਗਰਮ ਪਾ ਦੀ ਹੁਣ ਇਹਦੇ 'ਚ ਵੀ ਤੇ ਇਹਦੇ 'ਚ ਵੀ। ਬਾਹ ਭਰ ਲਈਏ ਬਾਈ ਪਾਣੀ ਦਾ। ਭੈਣ ਚੋ ਪੈਂਟ ਭਰਤੀ ਓਏ। ਭਰ ਜਾ ਭਰ ਜਾ ਭਰ ਜਾ ਭਰ ਜਾ ਭਰ ਜਾ ਭਰ ਜਾ ਭਰ ਜਾ। ਯੂਪੀ ਤੋਂ ਸ਼ੂਟਰ ਘੱਲਿਆ, ਕੋਈ ਕਾਂਡ ਨਾ ਕਰ ਜੇ। ਲਓ ਬਈ ਇਹਨੂੰ ਵੀ ਭਰ ਦਈਏ ਫੁੱਲ ਤੇ ਇਹ ਵੀ ਪਾਣੀ ਪਾ ਦਈਏ ਫੁੱਲ। ਯੂਪੀ ਤੋਂ ਸ਼ੂਟਰ। ਇੱਕ ਮਿੰਟ ਬਾਬੇ ਪਾਣੀ ਜਿਹਾ ਭਰ ਲਈਏ ਯਾਰ, ਭੈਣ ਚੋ ਕੱਪੜੇ ਭਰਤੇ ਸਾਰੇ ਨੇ ਅੱਗੇ। ਅੱਜ ਯਾਰ ਇਹਨੂੰ ਪਾਣੀ ਪਾਉਣਾ ਲੇਟ ਹੋ ਗਿਆ ਵਿਚਾਰਿਆਂ ਨੂੰ, ਨਹੀਂ ਆਹ ਟਾਈਮ ਦਾ ਅੰਦਰ ਬੈਠੇ ਨੇ ਪਾਣੀ ਪੂਣੀ ਪਾ ਕੇ। ਯੂਪੀ ਤੋਂ ਸ਼ੂਟਰ ਘੱਲਿਆ ਏ, ਕੋਈ ਕਾਂਡ ਨਾ ਕਰ ਜੇ। ਲਓ ਬਈ ਇਹਨਾਂ ਨੂੰ ਵੀ ਪਾ ਦਈਏ ਦੋ ਕੁ ਬੂੰਦਾਂ। ਚਲੋ ਜੀ ਬਹੁਤ ਆ ਬੱਲੇ ਬੱਲੇ ਹੋ ਗਈ ਕਹਿੰਦੇ ਮੇਰੇ ਵੀਰੋ, ਬੱਲੇ ਬੱਲੇ। ਪਾਣੀ ਰੱਖ ਲਈਏ ਥੱਲੇ ਤੇ ਉਹਨਾਂ ਨੂੰ ਧਰ ਕੇ ਆਈਏ ਪਾਣੀ ਕਰਾਂ ਬਾਬੇ। ਚਲੋ ਬਾਈ ਪਾਣੀ ਧਰਦੇ ਆ ਇਹਨੂੰ, ਨਿਬੇੜਦੇ ਆ ਕੰਮ। ਲੋ ਬਾਈ ਪਾਣੀ ਪੂਣੀ ਧਰਤਾ ਤੇ ਬਾਈ ਹੁਣ ਕਲੀ ਸਿੱਟੀ ਯਾਰ ਤੁਹਾਡੇ। ਬਠਿੰਡੇ ਨਾਲ ਮੀਂਹ ਪੈਂਦੇ, ਕੱਲ ਵੀ ਪਈ ਆ ਤੇ ਰਾਤ ਵੀ ਪਈ ਆ। ਕਲੀ ਕੀ ਪਾ ਦਈਏ ਆਪਾਂ ਖੁੱਡੇ 'ਚ ਵਿੱਚ ਨਾ ਮਾੜੀ ਮੋਟੀ ਇੱਕ ਬਿੱਠਾਂ ਆ ਥੋੜ੍ਹੀਆਂ ਪਤਲੀਆਂ ਜਿਹੀਆਂ ਹੋਈਆਂ ਪਈਆਂ, ਵਿੱਚ ਬ- ਪਾ ਦਈਏ ਕਲੀ ਤੇ ਸੈੱਲ ਜੀ ਨਹੀਂ ਆਉਂਦੀ। ਪਾਣੀ ਵਾਧੂ ਧਰਤਾ ਸੀ। ਡੇਢ ਭੇੜ ਦੀ ਯਾਰ, ਕਬੂਤਰ ਕੋ ਵੱਡੇ ਆ ਸਾਰੇ। ਛੁਪੀ ਤੋਂ ਛੁੱਟ ਕਿਰਾਂ ਬਾਈ ਡੰਗਾ ਹੀ ਸਾਰਦੇ ਯਾਰ, ਇਕੱਠੇ ਹੀ ਛੱਡ ਰੱਖਿਆ ਫਿਰਦੇ। ਬਾ ਕਬੂਤਰ ਕਬੂਤਰ ਉਧਰ ਦੋ ਚਾਰ ਅਲੱਗ ਕਰ ਰੱਖੀਆਂ, ਕਬੂਤਰ ਗਿਣਵੇਂ ਹੀ ਆ। ਤੇ ਆ ਬਈ ਇੱਥੇ ਕਲੀ ਜਿਹੀ ਛਿੜਕਦੀ, ਕਲੀ ਬਾਈ ਛਿੜਕਦੀ ਰਿਹਾ ਕਰੋ, ਕਿਉਂ ਕਲੀ ਦਾ ਫਾਇਦਾ ਹੀ ਆ, ਵਾਇਰਸ ਨਹੀਂ ਆਉਂਦਾ ਹੁੰਦਾ। ਚਲੋ ਵੀ ਬਾਹਰ ਆਈ ਬੋ ਆਈ ਬੋ ਹੁੰਦੀ ਆ, ਖੜ ਜਾਓ, ਆਈ ਬੋ ਆਈ ਬੋ ਕਰਾਂਗੇ, ਪਹਿਲਾਂ ਕੰਮ ਨਿਬੇੜ ਦਈਏ ਆਪਦਾ ਜਿਹੜਾ ਰਹਿੰਦਾ ਬਈ। ਪਾਣੀ ਕਲੀ ਸੱਟ ਦਈਏ ਜਿਹੜੀ। ਜਿੱਦਣ ਬਾਈ ਤਿੰਨ ਸੌ ਸਬਸਕ੍ਰਾਈਬਰ ਹੋ ਗਏ ਨਾ, ਆਹ ਬੱਚਾ ਗਿਫਟ ਕਰਾਂਗੇ ਆਪਾਂ। ਆਹ ਬੈਠਾ ਇਹਦਾ ਪਿਓ ਬਈ ਆਪਣਾ ਬਾਜੀ ਜੋ ਹਿੱਲ ਗਿਆ ਸੀ ਆਪਣੇ ਸ਼ਹਿਰ ਚ ਆ ਗਿਆ ਸੀ ਬਠਿੰਡੇ, ਤੇ ਉਹ ਵੀ ਉਦੋਂ ਹੀ ਦੱਸਾਂਗੇ, ਜਿਹੜੇ ਭਰਾ ਨੂੰ ਗਿਫਟ ਦਿੱਤਾ ਉਹਨੂੰ ਦਿਖਾਵਾਂਗੇ। ਤੇ ਇਹਦੀ ਮਾਂ ਬਈ ਬਹੁਤ ਚੰਗੀ ਆ, ਟੀਰੀ ਕਬੂਤਰੀ ਆ। ਉਹ ਕਬੂਤਰੀ ਦਿਨ ਕਰਕੇ ਬੈਠੀ ਤੇ ਉਦੋਂ ਬਾਅਦ ਬਈ ਆਪਾਂ ਉਡਾਈ ਡੂਈ ਨਹੀਂ, ਉਦੋਂ ਬਾਅਦ ਆਪਾਂ ਉਡਾਈ ਨਹੀਂ ਤੇ ਬੱਚੇ ਨਹੀਂ ਬਾਈ ਇਹ ਹਿਲਦੇ। ਇੱਕ ਤਾਂ ਉਹ ਆਂਡਾ ਜੇ ਪੱਠੀ ਉਹਨੂੰ ਕਬੂਤਰ ਨਾਲ ਮਿਲ ਗਈ, ਇਹਨੂੰ ਬਾ ਅੱਜ ਕਰਦਾ ਪਰਲੇ ਪਾਸੇ। ਤੇ ਇਹ ਬਈ ਦਿਨ ਕਰਕੇ ਬਹਿੰਦੀ, ਰਾਤ ਨੂੰ ਵੀ ਨਹੀਂ ਬੈਠੀ ਸੀ ਦੂਜੀ ਉਡਾਈ ਤੇ। ਰਾਤ ਨੂੰ ਸਾਢੇ ਅੱਠ ਵਜੇ ਪ- ਪਾਸੇ ਬਹਿ ਗਈ ਤੇ ਫਿਰ ਦੂਜੇ ਦਿਨ ਆਥਣੇ ਚਾਰ ਵਜੇ ਬੈਠੀ ਬਈ ਇਹ। ਤੇ ਬੱਚੇ ਗਜਾਉਂਦੀ, ਆਪਾਂ ਐਵੇਂ ਕੋਈ ਗੱਪ ਕੇ ਮਾਰੀਏ, ਜਦੋਂ ਬੱਚੇ ਗਜਾਉਂਦੇ ਸੀ ਉਦੋਂ ਚਾਰ ਵਜੇ ਬੈਠੀ ਤੇ ਉਦੋਂ ਬਾਅਦ ਬਈ ਫਿਰ ਆਪਾਂ ਬੰਦ ਕਰਤੀ। ਇਹਦੀ ਭੈਣ ਬੈਠੀ ਛੇ ਵਜੇ, ਇਹ ਆ ਬੈਠੀ ਦੂਜੇ ਨੰਬਰ ਤੇ ਖੜ੍ਹੀ, ਦਿਖਾਉਣਾ ਕਲੀ ਜਿਹੀ ਨਿਬੇੜ ਜਾਂ ਬਈ ਪਹਿਲਾਂ। ਚਲੋ ਬਈ ਕਲੀ ਵਾਲਾ ਕੰਮ ਬਾਬੇ ਗਿਆ ਨਿਬੜ ਤੇ ਕਲੀ ਦੇ ਚੱਲੀਏ ਆਪਾਂ ਲਿਫਾਫੇ ਜੋ ਪਾ ਕੇ ਬਾਹਰ ਨੂੰ। ਲਓ ਬਈ ਆਏ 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 ਲਾਏ ਬਾਬੇ ਕਲੀ ਰੱਖਿਆ ਜੀ ਤੇ ਫਿਰ ਦਿਖਾਉਣਾ ਤੁਹਾਨੂੰ ਉਹਦੀ ਭੈਣ। ਤੇ ਪੇਚੇ ਪਈ ਜਾਂਦੇ ਆ ਬਾਬੇ, ਪੇਚੇ ਦਿਖਾਵਾਂ, ਪੇਚੇ ਪਈ ਜਾਂਦੇ ਆ, ਪਤੰਗ ਉੱਡੀ ਜਾਂਦੇ ਆ ਕਹਿੰਦੇ ਪੂਰੇ। ਦੇਖੋ ਕੀ ਬਣਦਾ, ਪੇਚਾ ਪੈ ਗਿਆ ਮੈਨੂੰ ਲੱਗਦਾ, ਇਹ ਉਹ ਪਤੰਗ ਥੱਲੇ ਵੜ ਗਿਆ, ਆ ਜਾਊ ਮੈਨੂੰ ਲੱਗਦਾ।
ਦੇਖੋ ਕੀ ਬਣਦਾ। ਇਹ ਇਹ ਪੇਚਾ ਪਿਆ ਹੋਇਆ ਪੂਰਾ ਖਤਰਨਾਕ। ਮਿਲਾ ਪਤੰਗ ਬਾਬੇ ਮੁੰਡੇ ਅੱਗੇ ਲਈ ਫੜ ਲਿਆ ਇਹਨਾਂ ਦਾ ਜਵਾਕਾਂ ਦਾ। ਇੱਥੇ ਜਵਾਕ ਉਡਾਈ ਜਾਂਦੇ ਆ ਬਾਈ ਯਾਰ ਇੱਥੇ ਆ ਘਰ ਕੋਲੇ। ਚਲੋ ਬਈ ਫੜ ਲਿਆ ਪਤੰਗ ਦਾ। ਤੇ ਉਹ ਬੱਚਾ ਵਿਖਾਵਾਂ ਬਾਈ ਤੁਹਾਨੂੰ। ਉਹਦਾ ਭਰਾ ਬਾਬੇ ਆ ਬੈਠਾ ਕਾਰਨਰ 'ਚ ਆ ਫਿਰਦਾ, ਦਿਖਾਉਣੇ ਆ ਪੂਰਾ ਵਧੀਆ। ਲਓ ਬਈ ਬਾਬੇ ਪਤੰਗ ਦਾ ਜਵਾਕਾਂ ਨੇ ਵੜਤਾ, ਕਹਿੰਦੇ ਚੀਕਾਂ ਮਾਰਨ ਲੱਗ ਗਈ। ਇਹ ਆ ਬੈਠਾ ਬਈ, ਆ ਕਬੂਤਰੀ ਆ ਤੀਜੇ ਨੰਬਰ ਤੇ ਬੈਠੀ ਸ਼ਾਹ ਕੋਲੇ ਕਹਿਣਾ ਬਈ ਉੱਡ ਜੂਗੀ ਯਾਰ। ਤੇ ਆਹੀ ਇਹਦੀ ਮਾਂ ਬਈ ਜਿਹੜੀ ਨਾਲ ਬੈਠੀ ਆ ਕਾਲੇ ਮੋਢਿਆਂ ਵਾਲੀ, ਉਹ ਖੂੰਜੇ ਚੋਂ ਤੀਜਾ ਬੱਚਾ ਤੇ ਚੌਥੀ ਇਹਦੀ ਮਾਂ ਬੈਠੀ। ਤੇ ਦੂਜੀ ਜਿਹੜੀ ਕਬੂਤਰੀ ਆਪਣੀ ਉਹ ਆ ਬੈਠੀ ਬਈ, ਉਹ ਕਣ ਬਾਬੇ ਗੇਟ ਲਾ ਦੇਣਾ, ਕਬੂਤਰ ਨਾ ਬਾਹਰ ਨਿਕਲ ਜਾਣ। ਮਾਂ ਇਹਦੀ ਬਈ ਆ ਆ, ਉਹਦੀ ਭੈਣ ਆ ਬੈਠੀ ਕਾਲ ਪੁੱਛੀ, ਇਹ ਟਾਂਕੀ ਆ ਕਬੂਤਰੀ ਉੱਡ ਗਈ। ਆ ਬੱਚਾ ਹੁਣ ਇਹਨਾਂ ਨੇ ਕੱਢਿਆ ਬਾਈ, ਦਿਖਾਈ ਦੇ ਤੁਹਾਨੂੰ ਬੱਚਾ, ਛਾਹ ਅੱਖਾਂ ਬਾਈ ਬੱਚਾ। ਇਹ ਕਾਲੇ ਪੂੰਝੇ ਦਾ ਕੱਢਿਆ ਜਮਾਂ ਅੰਦਰੋਂ ਹੀ। ਇਹ ਕੱਢਦੀ ਕਾਲੇ ਪੂੰਝੇ ਦਾ ਬਾਈ, ਪੈਰ ਪੂਰ ਜਿਹੇ ਲਿਬੜੇ ਪਏ ਬੱਚੇ ਦੇ। ਇਹ ਕਰਦੇ ਆ ਸਾਫ ਸੂਫ ਤੇ। ਐਸ਼ ਨਾ ਪੁੱਤ, ਨਾ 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 ਕਲੀ ਨਾ ਖਾ ਜੀ ਮੇਰਾ ਸ਼ੇਰ ਪੁੱਤ। ਆਹ ਖਾ ਲਾ ਲੈ ਦਾਣਾ, ਲੈ। ਇਹ ਦਾਣਾ ਲੱਗਿਆ ਨਹੀਂ ਬਾਬੇ ਖਾਣ, ਜਦੋਂ ਲੱਗ ਗਿਆ ਤੇ ਆਪਾਂ ਇਹਨੂੰ ਕਰ ਦਿਆਂਗੇ, ਇਹਨੂੰ ਵੀ ਅਲੱਗ, ਇਹਨੂੰ ਇੱਧਰ ਛੱਡ ਦਿਆਂਗੇ, ਇਹਦੀ ਮਾਂ ਅਲੱਗ ਕਰ ਦਿਆਂਗੇ। ਐ ਤਾਂ ਬਈ ਆਹੀ ਆ ਉਡਾਉਣ ਵਾਲੇ ਕਬੂਤਰ। ਇੱਕ ਤਾਂ ਆਹ ਬੈਠਾ ਮਗਰ ਸ਼ਾਹ ਅੱਖ, ਇਹ ਪੱਠਾ ਐ ਤੀ। ਤੇ ਆਹ ਕਬੂਤਰ ਥੋੜਾ ਜਿਹਾ ਢਿੱਲਾ ਹੋ ਗਿਆ ਬਈ, ਹੁਣ ਮੈਨੂੰ ਲੱਗਦਾ ਨਹੀਂ ਉੱਡੂਗਾ। ਕਬੂਤਰ ਨੂੰ ਦਵਾਈ ਲਾਈ ਤੇ ਢਿੱਲਾ ਹੋ ਕਬੂਤਰ। ਦੋ ਪੱਠੇ ਤੇ ਇਧਰੋਂ ਬਈ ਇੱਕ ਆ ਬੈਠੀ ਲਾਲ ਚੀਨੀ ਕਬੂਤਰੀ ਬਈ, ਬਹੁਤ ਮੇਲ ਦੀ ਆ ਕਬੂਤਰ। ਉਧਰ ਜਿਹੜੀ ਖੁੱਡੇ ਦਿਖਾਈ ਹੈ ਨਾ ਲਾਲ ਚੀਨੀ, ਉਹਦੀ ਧੀ ਹੈ ਇਹ। ਆ ਬੈਠੀ, ਧਿਆਨ ਨਾਲ ਚੈੱਕ ਕਰ ਲਓ, ਉੱਡ ਗਈ। ਖੱਟੀਆਂ ਅੱਖਾਂ ਦੀ ਬਾਬੇ। ਇਹ ਛੱਡਾਂਗੇ ਆਪਣਾ ਬਈ, ਸਾਡੇ ਬਠਿੰਡੇ ਬਠਿੰਡੇ ਦੀ ਬਾਜੀ ਆ। ਵੇਖੋ ਜਦੋਂ ਕਰਾਈ ਕਰੂਈ ਉਹਨਾਂ ਨੇ ਤੇ ਉਦੋਂ ਕਬੂਤਰ ਛੱਡਾਂਗੇ ਆਪਾਂ। ਵੇਖੋ ਜੇ ਕਰਾਉਣ ਕਰੂਣਗੇ ਗਰਮੀ 'ਚ, ਉਦੋਂ ਆਪਾਂ ਛੱਡਾਂਗੇ। ਤੇ ਇੱਕ ਆਹ ਪੱਠਾ ਬਈ ਆ ਬੈਠਾ ਲਾਲ ਚੀਨਾ, ਤੇ ਆ ਬੈਠਾ ਬਾਬੇ ਆਹ ਫੰਗ ਬਣਾਉਂਦਾ ਜਿਹੜਾ ਕਾਲੀ ਕਾਂਤ ਕੀਤੀ ਹੋਈ ਬਾਈ। ਨਹੀਂ ਕਬੂਤਰ ਆ ਬਈ, ਇਹ ਬੱਚੇ ਆਏ ਸੀ ਤੇ ਬਸ ਤੇ ਇਹੀ ਛੱਡ ਲਾਂਗੇ, ਮਨੋਰੰਜਨ ਕਰ ਲਾਂਗੇ। ਤੇ ਚਲੋ ਬਾਈ ਵਲੌਗ ਦੀ ਕਰਦੇ ਆ ਐਂਡਿੰਗ। ਤੇ ਬਾਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਆ ਬਾਈ।